ਲਿਆ ਯਾਰ ਮੇਰਾ ਭਰਾ ਨੂੰ ਇਹ ਕੀ ਆ ਰੱਖੀ ਇੱਕ ਮਿੰਟ ਬਾਤ ਚ ਲੈਣਾ ਆਹ ਮੁੰਡਾ ਮੇਰੇ ਪੰਜਾਬੀ ਵੀਰੋ ਬਹੁਤ ਹੀ ਲੋੜਵੰਦ ਪਰਿਵਾਰ ਦਾ ਹੈ ਮੈਂ ਅਕਸਰ ਗੱਲ ਕਰਦਾ ਹੁੰਦਾ ਹੈ ਵੀ ਕਬੱਡੀ ਵਾਲੇ ਕਿਸੇ ਬਾਲੇ ਅਮੀਰ ਘਰਾਂ ਚੋਂ ਨਹੀਂਗੇ ਸਭ ਤੋਂ ਵੱਡੀ ਗੱਲ ਤਾਂ ਇਹਦੇ ਮਾਪੇ ਹਨ ਹੀ ਮੇਰੇ ਵੀਰੋ ਔਰ ਉਸ ਤੋਂ ਬਾਅਦ ਮੈਨੂੰ ਪ੍ਰੇਮ بھائی ਦੱਸਦਾ ਸੀਗਾ ਵੀ ਇਹ ਮੁੰਡਾ ਕੰਮ ਕਰਦਾ ਸੀ ਖੇਡਦਾ ਵਧੀਆ ਸੀਗਾ ਤੇ ਮੈਂ ਕਹਿੰਦਾ ਕੰਮ ਤੋਂ ਹਟਾ ਕੇ ਇਹਨੂੰ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਲਿਆਇਆ ਪਿਛਲੇ ਦਿਨੀ ਸੰਘੇੜਿਆਂ ਦੇ ਵਿੱਚ ਕੱਪ ਹੋਇਆ ਉਸ ਕੱਪ ਦੌਰਾਨ ਇਹਦਾ ਲਿਗਾਮੈਂਟ ਟੁੱਟ ਗਿਆ ਮੇਰੇ ਵੀਰੋ ਤੇ ਲਿਗਾਮੈਂਟ ਤੁਹਾਨੂੰ ਪਤਾ ਵੀਰੋ 1.5 ਤੋਂ 2 ਲੱਖ ਦਾ ਖਰਚਾ ਆਉਂਦਾ ਹੈ ਜਿੰਨੇ ਭਰਾ ਆਪਾਂ ਬੈਠੇ ਆ ਇਹਨੂੰ ਅੱਜ ਮੇਰੇ ਵੀਰੋ ਇਹਦੇ ਭਰਾ ਬਣ ਕੇ ਵੱਡੇ ਨੇ ਬਾਪ ਬਣ ਕੇ ਅੱਜ ਇਹਨੂੰ ਆਪਾਂ ਸਹਾਰਾ ਦੇ ਦਈਏ ਮੇਰੇ ਪੰਜਾਬੀ ਵੀਰੋ ਮੇਰੀ ਹੱਥ ਬਣ ਕੇ ਬੇਨਤੀ ਹੈ ਇਹਦਾ Google Pay ਨੰਬਰ ਜਿਹੜਾ ਹੈਗਾ 80540 32628 80540 32628 Google Pay ਨੰਬਰ ਹੈ ਤੇ ਅਮਰਤ ਕਾਲੇ ਕਾ ਤੇ ਨਾਲ ਸਾਡਾ ਭਰਾ ਬਚਿੱਤਰ ਬਣੇਚ ਤੇ ਜੁਗਰੂ ਹਣਾ ਵੱਲੋਂ 5100 ਰੁਪਏ ਦੇ ਨਾਲ ਸ਼ੁਰੂਆਤ ਹੋ ਦੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਰੁਮੀ ਵਾਲਿਆਂ ਦੱਸ ਪਰ ਕਿੰਨੇ ਦਈਏ 5000 ਕਰ ਦਈਏ 5000 ਰੁਪਇਆ ਮੰਨੇ ਰੁਮੀ ਵੱਲੋਂ ਮੇਰੇ ਵੀਰੋ 5000 ਰੁਪਇਆ ਮੰਨੇ ਰੁਮੀ ਵੱਲੋਂ ਆ ਪੈਸੇ ਫੜੀ ਚੱਲੋ ਇਹ ਮੇਰਾ ਕੰਮ ਨਹੀਂ ਔਰ ਇਹ ਮੇਰੇ ਵੀਰੋ ਇਹਦਾ ਇੱਕ ਵਾਰੀ ਫੇਰ Google Pay ਨੋਟ ਕਰਿਓ 80540 32628 ਮੇਰੇ ਵੀਰੋ ਇਸ ਨੌਜੰਦਾ Google Pay ਨੰਬਰ ਹੈ ਆਓ ਮੇਰੇ ਵੀਰੋ ਜਿਹੜਾ ਤੇ ਸ਼ੁਕਰ ਕਰਦਾ ਉਸ ਵਾਹਿਗੁਰੂ ਦਾ ਵੀ ਘਰੇ ਯਾਰ ਵਾਇਗਰੂ ਦਾ ਦਿੱਤਾ ਬਹੁਤ ਕੁਛ ਹੈ ਮਾਪੇ ਬਾਪ ਵੀ ਹੈਗੇ ਆ ਬੱਚੇ ਵੀ ਸੌਖੇ ਨੇ ਔਰ ਮੇਰੇ ਵੀਰੋ ਜ਼ਿੰਦਗੀ ਸਹੀ ਬਤੀਤ ਹੋ ਰਹੀ ਹੈ ਉਹ ਤੇ ਮੇਰੇ ਵੀਰੋ ਮਾਣ ਕਰਦੇ ਹੋ ਇਹਦੇ ਭਰਾ ਬਣ ਕੇ ਔਰ ਅੱਜ ਸਾਡਾ ਫਰਜ ਬਣਦਾ ਹੈ ਇਸ ਨੌਜਵਾਨ ਦੇ ਨਾਲ ਖੜਨ ਦਾ ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਹੈ ਵੀ ਮੈਂ ਜ਼ਿੰਦਗੀ ਦੇ ਵਿੱਚ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਮੈਂ ਲਾਈਫ ਦੇ ਵਿੱਚ ਆਇਆ ਆ ਮਾਨਾ ਰੁਮੀ ਵਾਲਾ ਆ ਗਿਆ 5000 ਰੁਪਏ ਇਹਨਾਂ ਨੇ ਮੇਰੇ ਵੀਰੋ ਦੇ ਦਿੱਤਾ ਹੈ 5000 ਰੁਪਏ ਇਸ ਸਪੋਰਟਸ ਕਲੱਬ ਵੱਲੋਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਲੈ ਵੀ ਸੋਹਣਿਆ ਢੇੜਾ ਲਾਲਾ ਰਿੰਕੂ ਕਿੰਨੇ ਕਰਾ ਦੱਸ ਵੀਰੇ 5000 ਰੁਪਇਆ ਰਿੰਕੂ ਦੁਕਾਨ ਵੱਲੋਂ ਇਸ ਨੌਜਨ ਦੇ ਲਈ ਲੈ ਫੜਿਓ ਜੀ ਕਾਲਾ ਚੌਧਰੀ ਕਿੰਨੇ ਆ 1100 ਰੁਪਇਆ ਕਾਲੇ ਚੌਧਰੀ ਵੱਲੋਂ ਜਨਾਲਪੁਰਿਆ ਤੇਰੇ ਵੱਲੋਂ ਦੱਸ ਕਿੰਨੇ ਕਰਾਂ 5 ਕਰਾਂ ਕਿ 10 ਕਰਾਂ 5000 ਰੁਪਇਆ ਬਾਲੇ ਜਨਾਲਪੁਰਿਆ ਵੱਲੋਂ ਮਾਰੇ ਪੰਜਾਬੀ ਵੀਰੋ ਸਰੌਂ ਜੀ ਦੇ ਲਈ ਮਨਜੀਤ ਢਾਣੀ ਵਾਲ 5000 ਰੁਪਇਆ ਮਨਜੀਤ ਢਾਣੀ ਵਾਲ ਤਿੰਨ ਫਰਲੀ ਸੋਨਾ ਲਿਕਾ ਦੇਣਗੇ ਬੈਸਟਾ ਨੂੰ ਮਨਜਿੰਦਰ ਬਿਰਕੋਣੀ ਮਨਜੀਤ ਟੋਣੀ 5000 ਰੁਪਏ ਉਹਨਾਂ ਗੁਲਜਾਰੀ ਬਾਈ ਫੜ ਕੇ ਲੈ ਕੇ ਆਈ ਪਾਲੇ ਤੋਂ 5 5000 ਰੁਪਏ ਗੁਲਜਾਰੀ ਬਾਈ 5000 ਰੁਪਏ ਗੁਲਜਾਰੀ ਮੂਨਕ ਵੱਲੋਂ ਮੇਰੇ ਵੀਰੋ ਤਾੜੀਆਂ ਜ਼ੋਰਦਾਰ ਮਾਰ ਦਿਓ ਆਜੋ ਯਾਰ ਆਜੋ ਕੋਈ ਅਰਜਿੰਦਰ ਜੀ ਕਿੰਨੇ ਕਰੀਏ ਦੱਸਿਓ ਜਰਾ 5000 ਰੁਪਏ ਜਿੰਦਰ ਅਜਰਾਵਰ ਸਪੇਨ ਤੋਂ ਸਾਡਾ ਵੀਰ ਕਹਿੰਦਾ ਵੀ 5000 ਰੁਪਏ ਮੇਰੇ ਵੱਲੋਂ ਕਰ ਦਿਓ ਆਓ ਹੋਰ ਕੋਈ ਮੇਰਾ ਭਰਾ ਪ੍ਰੇਮ ਰਾਏ ਧਰਾਣੇ ਵੱਲੋਂ ਵੀ ਵੱਡੇ ਸਤਿਕਾਰ ਆਇਆ ਕੋਈ ਗੱਲ ਨਹੀਂ ਯਾਰ ਇਹਦਾ ਹੁਣ ਵਿਚਾਰੇ ਦੀ ਖੁੱਭੀ ਕੱਢ ਦਈਏ ਇਹਦਾ ਇਲਾਜ ਕਰਵਾ ਦਈਏ ਇੱਕ ਵਾਰੀ 2 ਮਿੰਟ ਮੈਚ ਤਾਂ ਲੇਟ ਹੋ ਜਾਊਗਾ ਕੀ ਦੇ ਵੱਲੋਂ ਜੀ ਗੋਪੀ ਸਰਪੰਚ ਵੱਲੋਂ 1100 ਪਾਲੇ ਜਲਾਲਪੁਰੇ ਦਾ 5000 ਰੁਪਈਆ ਜਿਹੜਾ ਹੈ ਉਹ ਪੁੱਜ ਗਿਆ ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਅੱਜ ਯਾਰ ਇਹ ਮੁੰਡੇ ਦਾ ਅੱਗੇ ਵੀਰ ਕਹਿੰਦੇ ਤੂੰ ਫੋਨ ਬੰਦ ਕਰ ਲੈਣਾ ਤੇ ਹੁਣ ਮੇਰਾ ਵੀ ਫੋਨ ਜਿਹੜਾ ਹੁਣ ਖੁੱਲਾ ਹੈ ਜੇ ਕੋਈ ਮੇਰਾ ਵੀਰ ਅਨਾਉਂਸਮੈਂਟ ਬਾਹਰ ਨਾਲ ਭਰਾ ਕਰਾਉਣੀ ਚਾਹੁੰਦਾ ਹੈ ਵੀ ਮੇਰੇ ਵੱਲੋਂ ਇੰਨੇ ਆ ਤੇ ਮੈਂ ਮੇਰੇ ਵੀਰੋ ਹੁਣੇ ਅਨਾਉਂਸ ਕਰ ਦੂੰਗਾ ਅੱਜ ਇਹ ਮੁੰਡੇ ਦਾ ਪਰ 1.5 9 ਲੱਖ ਰੁਪਇਆ ਇਕੱਠਾ ਕਰ ਦਈਏ ਯਾਰ ਕੋਈ ਫਰਕ ਨਹੀਂ ਪੈਂਦਾ ਹਰ ਇੱਕ ਬੰਦਾ ਜਿਹੜਾ ਇੱਕ ਆਸ ਦੇ ਨਾਲ ਆਉਂਦਾ ਹੈ ਇਹਦੇ ਕਿਹੜਾ ਯਾਰ ਬਾਪ ਹੈ ਵੀ ਬਾਪ ਨੂੰ ਕਹ ਲੂਗਾ ਵੀ ਬਾਪੂ ਮੈਂ ਆਪਰੇਸ਼ਨ ਕਰਾਉਣਾ ਵੀ ਮੈਨੂੰ ਇੰਨੇ ਪੈਸੇ ਦੇ ਦੇ ਮਾਂ ਵੀ ਕਰੇ ਹੈ ਨਹੀਂ ਮੇਰੇ ਵੀਰੋ ਜਦੋਂ ਮਾਂ ਬਾਪ ਦਾ ਸਾਆ ਉੱਠਦਾ ਨਾ ਤੇ ਉਹ ਬੰਦੇ ਨੂੰ ਹੀ ਪਤਾ ਹੁੰਦਾ ਵੀ ਕੀ ਬੀਤਦੀ ਹੈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬੱਬੂ ਕਕਰਾਲੇ ਵਾਲਾ ਪ੍ਰਸਿੱਧ ਖਿਡਾਰੀ ਵੱਡੇ ਮਾਨ ਸਨਮਾਨ ਪੱਗ ਬੰਨੀ ਇਸ ਕਰਕੇ ਪਤਾ ਨਹੀਂ ਲੱਗ ਰਿਹਾ ਇੱਕ ਵਾਰੀ ਫੇਰ ਤੋਂ Google Pay ਨੰਬਰ ਨੋਟ ਕਰਿਓ ਜੀ 80540 36628 ਸੌਰੀ 32628 80540 32628 ਇਹ Google Pay ਨੰਬਰ ਆ ਤੇ ਹੁਣ ਮੇਰੇ ਭਰਾ ਜਿਹੜੇ Google Pay ਕਰਨਾ ਚਾਹੁੰਦੇ ਆ ਚਾਹੇ ਯਾਰ 5-5 ਰੁਪਏ ਕਰਿਓ ਚਾਹੇ 10 ਦਾ 10 ਰੁਪਏ ਕਰਿਓ ਪਰ ਮੁੰਡੇ ਦੀ ਬਾਹ ਫੜ ਲਿਓ ਮੇਰੇ ਵੀਰੋ ਮੁੰਡੇ ਨਾਲ ਖੜਜੋ ਮੇਰੀ ਹੱਥ ਬਨ ਕੇ ਬੇਨਤੀ ਹੈ ਬਹੁਤ ਵੱਡਾ ਨਗਰ ਹੈ ਦੁਗਾਲ ਇਲਾਕਾ ਬਹੁਤ ਵੱਡਾ ਹੈ ਜਿਹੜਾ ਮੁੰਡੇ ਦੇਣਗੇ ਤੇ ਇਹਦਾ ਮਾਨ ਸਨਮਾਨ ਜ਼ਰੂਰ ਕਰ ਦਿਓ ਤਾਂ ਕਿ ਇਹਦਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਸਕੇ ਬਹੁਤ ਬਹੁਤ ਧੰਨਵਾਦ ਹੈ ਫੋਨ ਮੇਰਾ ਹਜੇ ਤੱਕ ਖੁੱਲਾ ਹੈ ਜੇ ਕਿਸੇ ਨੇ ਅਨਾਉਂਸਮੈਂਟ ਕਰਾਉਣੀ ਹੈ ਤਾਂ ਉਹ ਕਰਵਾ ਸਕਦਾ ਹੈ 1100 ਕਰਨੀ ਰਾਏ ਤਰਾਣੇ ਵੱਲ 1100 ਰੁਪਇਆ ਰਣਜੀਤ ਝੰਡੂ ਕੇ ਸਾਡਾ ਵੀਰ ਹੈ ਉਹਨਾਂ ਵੱਲੋਂ ਆ ਗਿਆ ਇਧਰ ਫੋਨ ਮੈਸੇਜ 1100 11000 ਰੁਪਇਆ ਦੀਪ ਮਹਿਲਮਨ ਤੋਂ ਜਿਹਨੇ ਹੁਣੇ-ਹੁਣੇ ਤਰਸ਼ਮੀ ਦਾ ਸਨਮਾਨ ਕੀਤਾ। ਲਾ ਸ਼ੀਲੂ ਕਹਿੰਦਾ ਨਾ ਨਾ ਬੋਲੀ ਪਰ ਪੈਸੇ ਫੜ ਕੇ ਲੈ ਜਾ ਮੇਰੇ ਤੋਂ। ਆ ਸ਼ੀਲੂ ਵੱਲੋਂ ਵੀ ਆ ਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰ। ਉਧਰ